ਸੋਹਿਲਾ ਰਾਗਉੜੇ ਦੇਵਕੇ ਮਹੱਲਾ ਪੈਲਾ ੴ ਸਤਿਗੁਰ ਪ੍ਰਸਾਦ ਜੈ ਘਰ ਕੀਰਤੋ ਆਖੀਐ ਕਰਤੇ ਕਾਹੇ ਬਿਚਾਰੋ ਤਿਤ ਘਰ ਗਾਵੋ ਸੋਹਿਲਾ ਸਿਵ ਰਹੁ ਸਰਜਣਹਾਰੋ ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ ਹੋਵਾਰੇ ਜਿਤ ਸੋਹਿਲਾ ਸਦਾ ਸੁਖ ਹੋਏ ਰਹਾਉ ਨਿਤ ਨਿਤ ਜਿਹੜੇ ਸਮਲਿਯਨ ਦੇਖੈਗਾ ਦੇਵ ਨਹਾਰ ਤੇਰੇ ਦਾਨ ਕੀਮਤ ਨਾ ਪਵੈ ਤੇ ਸਦਾ ਤੇ ਗਵਨ ਸੁਮਰ ਸੰਬਦ ਸਾਹਾ ਲਿਖਿਆ ਮਨੁ ਕਿਰਪਾ ਵੋ ਤੇਲ ਦੇਹੋ ਸਜਣ ਅਸੀਸਣੀਆਂ ਜਿਉ ਹੋਏ ਸਹਿਬ ਸੋ ਮੇਲ ਘਰ ਘਰ ਹੋ ਪਹੋਚਾ ਸਦਲੇ ਨਿਤ ਪਵੰਨ ਸਦਨ ਹਾਰਾ ਸਿਮਰੀਐ ਨਾਨਕ ਸੇ ਤੇ ਆਵਨ ਰਾਗ ਆਸਾ ਮਹੱਲਾ ਪਹਿਲਾ 6 ਘਰ 6 ਗੁਰ 6 ਉਪਦੇਸ਼ ਗੁਰ ਗੁਰ ਏਕੋ ਵੇਸ ਅਨੇਕ ਬਾਬਾ ਜੈ ਘਰ ਕਰਤੇ ਕੀਰਤ ਹੋਏ सो कर राखवी तुय रहा विश्व चसिया कड़िया पहरा थिथी वारी माहजनेक नानक कर ते धनाशरी पहला गगन मैथाल रवचंद पगमी तारका मंडल जनक मोती धूप मलन लो पवन चवरो करे सगले बन राई फुलंत ज्योति ਕੈਸੀ ਆਰਤੀ ਹੋਏ ਭਵ ਖੰਡਨ ਤੇਰੀ ਆਰਤੀ ਇਨ ਹਤ ਸ਼ਬਦ ਵਾਜੰਤ ਭੇਰੀ ਰਹਾਉ ਸਹਸ ਤਵ ਨੈਨ ਨਨ ਨੈਨ ਹੈ ਤੋਹੇ ਕਉ ਸਹਸ ਮੂਰਤ ਨੰਨਾ ਇਕ ਤੋਹੀ ਸਹਸ ਪਦ ਬਿਮਲ ਨਨ ਇਕ ਪਦ ਗੰਧ ਬਿਨ ਸਹਸ ਤਵ ਗੰਧ एव ਚਲਤ ਮੋਹੀ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤਿ ਭਾਵੇ ਸੋ ਆਰਤੀ ਹੋਏ ਹਰ ਚਰਨ ਕਵਲ ਮਕਰੰਦ ਲੋਬਿਤ ਮਨਵੰਦ ਨਾਮ ਹੀ ਆਏ ਪਿਆਸਾ ਕਿਰਪਾ ਜਲ ਦੇ ਨਾਨਕ ਸਰੰਕੋ ਹੋਏ ਜਾਨਤੇ ਤੇ ਰਹੀਂ ਨਾਹੀ ਵਸਾ ਰਾ ਗੌੜੀ ਪੁਰਬੀ ਮਹੱਲਾ ਚੌਥਾ ਕਾਮ ਕ੍ਰੋਧ ਨਗਰ ਬਹੁ ਪ੍ਰਿਆਮਲ ਸਾਧੂ ਖੰਡਲ ਖੰਡਾ ਹੈ ਪੂਰਵ ਲਿਖਤ ਲਿਖੇ ਗੁਰ ਪਾਇਆ ਮਨ ਹਰਲੇ ਮੰਡਲ ਮੰਡਾ ਹੈ ਕਰ ਸਾਂ ਨੂੰ ਜਲੇ ਪਰਮਟਾ ਹੈ ਕਰ ਡੰਡੋਦ ਪਰਮਟਾ ਹੈ ਰਹਾ ਉਹ ਸਾਗ ਤਰ ਸੰਨ ਜਾਣਿਆ ਤਨੰਤਰ ਹੋ ਮੈਂ ਕੰਡਾ ਹੈ ਜੋ ਜੋ ਚਲੇ ਸੁਬੇ ਦੁਖ ਪਾਵੇ ਤੁਮ ਕਾਲ ਸਹੀ ਸਿਰ ਡੰਡਾ ਹੈ ਹਰ ਜਨ ਹਰ ਹਰ ਨਾਮ ਸਵਾਨੇ ਦੁਖ ਜਨਮ ਮਰਨ ਬੋ ਖੰਡਾ ਹੈ ਆਪੋ ਨਸੀਬੁਰਖ ਪਾਇਆ ਪਰਮੇਸ਼ਰ ਬੋ ਸੋਖਣ ਪ੍ਰੇਮੰਡਾ ਹੈ ਹਮ ਗਰੀ ਮਸਕੀਨ ਪਰ ਤੇਰੇ ਰਾਖ ਰਾਖੜ ਮੁੰਡਾ ਏ ਜਨਾਨਕ ਨਾਮ ਥਾਰ ਟੇਕਰ ਨਾਮੇ ਸੁਖ ਮੰਡਾ ਹੈ ਰਾਗੌੜੀ ਪੁਰਵੀ ਮਹੱਲਾ ਬਜਵਾ ਕਰੋ ਬੇਨੰਤੀ ਸੁਣ ਮੇਰੇ ਮਿੱਤਾ ਸੰਤ ਟਹਲ ਗਈ ਬੇਲਾ ਆਈਆਂ ਖਾੜ ਚਲੋ ਹਰਲਾਹਾ ਅੱਗੇ ਵਸਨ ਸੋਹਿਲਾ ਹਉਦ ਗਣੇ ਦਰਸਨ ਨਾਰੇ ਮਨ ਗੁਰਮੁਲਕਾਰ ਸਵਾਰੇ ਰਸ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪਿਵ ਰਸ ਕਥ ਕਥਾ ਦਨ ਜਾਨੀ ਜਾਕੁ ਵਾਏ ਸੋਇ ਬਹ ਹਜੁਰ ਗੁਰ ਤੇ ਮਨੈ ਬਸੀ ਰਾਨੇ ਕਰਮੈ ਲਪਾਉ ਸੁਖ ਸਹਜੇ ਬਹੁਰ ਨਹੋਏ ਗੋਫੇਰਾ ਅੰਤਰ ਜਾਮੀ ਪੁਰਖ ਵਿਧਾਤੇ ਸਰਦ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੋਕ ਕਰ ਸੰਤਨ ਕੀ ਤੂਰੇ ਅੰਤਰ ਜਾਮੀ ਪੁਰਖ ਵਿਦਾਤੇ ਸਰਦ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੋਕ ਕਰ ਸੰਤਨ ਕੀ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ